ਨਹੀਂ, ਉਹ ਕਹਿੰਦੇ ਬੂਟਾ ਫੜ ਭਾਈ, ਮੈਂ ਤਾਂ।
ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਭਜਨ ਲਾਲ ਚੋਪੜਾ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਜਲੰਧਰ ਸ਼ਹਿਰੀ। ਅੱਜ ਦਾ ਪ੍ਰੋਗਰਾਮ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਆ ਸਾਡੇ ਰਹਿਬਰ ਦਾ। ਉਹਨਾਂ ਦੇ ਰਹਿਬਰ ਦੇ ਪ੍ਰੀਨਿਰਵਾਣ ਦਿਵਸ ਦੇ ਅਸੀਂ ਸਾਰੇ ਸਾਥੀਆਂ ਨੇ, ਜਿੰਨੇ ਵੀ ਸਾਡੇ ਸਾਥੀ ਆ, ਅਸੀਂ ਜਿਹੜਾ ਆਪਣੇ ਡਾਕਟਰ ਅੰਬੇਡਕਰ ਪਾਰਕ ਬੂਟਾ ਮੰਡੀ ਆ, ਉਹਦੇ ਵਿੱਚ ਅਸੀਂ ਜਿਹੜਾ ਫੁੱਲ ਮਾਲਾ ਬਾਬਾ ਸਾਹਿਬ ਦੇ ਬੁੱਤ 'ਤੇ ਕੀਤੀ ਆ। ਉਹ ਤੋਂ ਪਹਿਲਾਂ ਅਸੀਂ ਅੰਬੇਡਕਰ ਚੌਂਕ ਦੇ ਵਿੱਚ ਵੀ ਜਾ ਕੇ ਫੁੱਲ ਮਾਲਾ ਕਰਕੇ ਆਏ ਆ। ਅੱਜ ਦਾ ਤਾਂ ਸਿਰਫ ਇਹੀ ਸੀਗਾ ਵੀ ਅਸੀਂ ਆਪਣੇ ਰਹਿਬਰਾਂ ਨੂੰ ਯਾਦ ਕੀਤਾ। ਉੱਨੀ ਸੌ ਛਪੰਜਾ ਦੇ ਵਿੱਚ ਸਾਡੇ ਵਿੱਚ ਉਹ ਸਰੀਰਕ ਤੌਰ 'ਤੇ ਚਲੇ ਗਏ ਸੀਗੇ ਅਤੇ ਬਾਕੀ ਰੂਹ ਤਾਂ ਸਾਡੇ ਲੋਕਾਂ ਦੇ ਵਿੱਚ ਹੀ ਆ ਉਹਨਾਂ ਦੀ। ਅਸੀਂ ਉਹਨਾਂ ਦੇ ਸੋਚ ਨੂੰ ਲੈ ਕੇ ਉਦੋਂ ਦੇ ਲੱਗੇ ਆ, ਘਰ ਘਰ ਲੈ ਕੇ ਜਾਂਦੇ ਪਏ ਆ, ਉਹਨਾਂ ਦਾ ਪ੍ਰਚਾਰ ਕਰਦੇ ਪਏ ਆ। ਪਰ ਸਾਰੇ ਸਾਥੀਆਂ ਨੂੰ ਬੇਨਤੀ ਆ, ਸਮਾਜ ਨੂੰ ਵੀ ਬੇਨਤੀ ਆ ਵੀ ਆਪਾਂ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲੀਏ, ਉਹਨਾਂ ਦੀ ਦੱਸੀ ਹੋਈ ਸੋਚ 'ਤੇ ਚੱਲੀਏ, ਉਹਨਾਂ ਦੀ ਸੋਚ ਨੂੰ ਲੋਕਾਂ ਤੱਕ ਆਪਾਂ ਪਹੁੰਚਾਈਏ, ਘਰ ਘਰ ਲੈ ਕੇ ਜਾਈਏ, ਤਦੇ ਕੋਈ ਵਾਰੇ ਨਿਆਰੇ ਹੋਣੇ ਆ। ਇੱਦਾਂ ਕੋਈ ਗੱਲ ਬਣਨ ਵਾਲੀ ਨਹੀਂ ਹੈਗੀ। ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਫਿਰ ਵੀ ਮੈਂ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਅੱਜ ਦੇ ਦਿਨ ਦੇ ਉੱਤੇ ਆਪਾਂ ਉਹਨਾਂ ਨੂੰ ਨਮਨ ਕਰਦੇ ਹਾਂ। ਇੰਨਾ ਹੀ ਕਹਿੰਦਾ, ਜੈ ਭੀਮ, ਜੈ ਭਾਰਤ।